ਜਦ ਪੰਜਾਬ ਸਰਕਾਰ ਸੱਤਾ 'ਚ ਆਈ ਸੀ ਤਾਂ ਉਹਨਾਂ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਦੀ ਸਰਕਾਰ ਵਿੱਚ ਕਿਸੇ ਵੀ ਕਰਮਚਾਰੀ ਨੂੰ ਧਰਨਾ ਨਹੀਂ ਲਗਾਉਣਾ ਪਵੇਗਾ। ਤੇ ਅੱਜ ਉੱਥੇ ਵਪਾਰੀ ਵਰਗ ਸਰਕਾਰ ਤੋਂ ਦੁਖੀ ਨਜ਼ਰ ਆ ਰਿਹਾ ਹੈ, ਉੱਥੇ ਹੀ ਪੰਜਾਬ ਰੋਡਵੇਜ਼ ਪਨਬੱਸ ਕਰਮਚਾਰੀ ਵੀ ਧਰਨਾ ਲਾਉਣ ਦੇ ਲਈ ਮਜਬੂਰ ਨੇ। ਪਿਛਲੇ ਕਿੰਨੇ ਸਮੇਂ ਤੋਂ ਪੰਜਾਬ ਰੋਡਵੇਜ਼ ਦੇ ਕਰਮਚਾਰੀ ਧਰਨੇ ਤੇ ਬੈਠੇ ਨੇ ਤੇ ਅੱਜ ਪ੍ਰਧਾਨ ਜੋਗਿੰਦਰਪਾਲ ਦੀ ਅਧਿਅਕਸ਼ਤਾ ਦੇ ਵਿੱਚ ਧਰਨਾ ਦਿੰਦਿਆਂ ਹੋਇਆਂ ਕਰਮਚਾਰੀਆਂ ਨੇ ਕਿਹਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਲਿਖਤੀ ਆਸ਼ਵਾਸਨ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਧਰਨੇ ਤੇ ਉਹ ਬੈਠੇ ਰਹਿਣਗੇ। ਉਹਨਾਂ ਨੇ ਕਿਹਾ ਕਿ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਦੀ ਲਗਭਗ ਬਵੰਜਾ ਮੀਟਿੰਗਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ, ਪਰ ਕਿਸੇ ਵੀ ਮੀਟਿੰਗ ਤੋਂ ਬਾਅਦ ਜਿਹੜਾ ਹੈ ਸਰਕਾਰ ਨੇ ਉਹਨਾਂ ਨੂੰ ਆਸ਼ਵਾਸਨ ਨਹੀਂ ਦਿੱਤਾ ਤੇ ਨਾ ਹੀ ਲਿਖਿਤ ਰੂਪ ਦੇ ਵਿੱਚ ਕੁਝ ਦਿੱਤਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇਸ ਵਾਰੀ ਉਦੋਂ ਤੱਕ ਧਰਨਾ ਜਿਹੜਾ ਹੈ ਨਹੀਂ ਹਟਾਇਆ ਜਾਵੇਗਾ ਜਦੋਂ ਤੱਕ ਸਰਕਾਰ ਉਹਨਾਂ ਨੂੰ ਲਿਖਤੀ ਆਸ਼ਵਾਸਨ ਨਹੀਂ ਦਿੰਦੀ। ਤੇ ਕਿਹਾ ਹੈ ਕਰਮਚਾਰੀਆਂ ਨੇ ਹੋਰ ਕੀ ਕੁਝ ਇਸ ਮੌਕੇ ਤੇ ਕੀ ਕੁਝ ਗੱਲਬਾਤ ਜਿਹੜੀ ਹੈ ਉਹਨਾਂ ਨੇ ਕਹੀ ਹੈ, ਆਪਣਾ ਪੱਖ ਜਿਹੜਾ ਹੈ ਉਹ ਰੱਖਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਪੂਰੀ ਖਬਰ।
ਹੋਈ ਆ ਪਰਸੋਂ ਵੀ ਤੇਰਾਂ, ਚੌਦਾਂ ਤੇ ਪੰਦਰਾਂ ਨੂੰ ਤਿੰਨ ਰਾਉਂਡਾਂ ਦੇ ਵਿੱਚ ਮੀਟਿੰਗ ਹੋ ਚੁੱਕੀ ਹੈ। ਸਰਕਾਰ ਪਤਾ ਨਹੀਂ ਕਿਹੜੀਆਂ ਜਿੱਦ ਤੇ ਅੜ ਕੇ ਬੈਠੀ ਹੈ ਵੀ ਜਿਹੜੀਆਂ ਸਾਡੀਆਂ ਮੰਗਾਂ ਸੀ ਉਸ ਬਾਰੇ ਜਿਹੜੀ ਆ ਉਹ ਜ਼ਿਆਦਾ ਗੌਰ ਨਹੀਂ ਕਰ ਰਹੀ। ਦੇਖੋ, ਰਾਤ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਸਹਿਮਤੀ ਬਣੀ ਆ ਵੀ ਜਿਹੜੀ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਤੇ ਜਿਹੜੀਆਂ ਕਿਲੋਮੀਟਰ ਬੱਸਾਂ ਨੇ ਉਹਦਾ ਟੈਂਡਰ ਜਿਹੜੇ ਬੰਦ ਕਰਨ ਦੀ, ਖਤਮ ਕਰਨ ਦੀ। ਤੇ ਤੀਜੀ ਮੰਗ ਸਾਡੀ ਇਹ ਸੀ ਵੀ ਜਿਹੜੇ ਕੱਢੇ ਹੋਏ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕਰਨ ਦੀ। ਚੌਥੀ ਮੰਗ ਸਾਡੀ ਇਹ ਸੀ ਵੀ ਜਿਹੜੇ ਈਪੀਐਫ, ਈਐਸਆਈ ਜਿਹੜੇ ਵਗੈਰਾ ਸਾਡੇ ਲੈ ਕੇ ਪਹਿਲੇ ਠੇਕੇਦਾਰ ਭੱਜ ਗਏ ਨੇ, ਉਹ ਸਾਡਾ ਵਾਪਸ ਦਿਵਾਉਣ ਦੀ। ਉਹ ਤੇ ਸਾਰੀਆਂ ਚੀਜ਼ਾਂ ਦੀ ਸਹਿਮਤੀ ਬਣੀ ਆ। ਜਿਹੜੀ ਆਊਟਸੋਰਸ ਨੂੰ ਕੰਟਰੈਕਟ ਤੇ ਸਹਿਮਤੀ ਬਣੀ, ਉਹ ਮੰਗਲਵਾਰ ਜਿਹੜੀ ਮੀਟਿੰਗ ਉਹਦੇ ਵਿੱਚ ਆਊਗੀ। ਪਰ ਜਿਹੜੀਆਂ ਦੂਜੀਆਂ ਮੰਗਾਂ ਜਿਹੜੀਆਂ ਵਿਭਾਗ ਆਪ ਕਰ ਸਕਦਾ, ਜਿੱਦਾਂ ਮੰਨ ਲਓ ਵੀ ਸਾਡਾ ਡਾਇਰੈਕਟਰ ਟਰਾਂਸਪੋਰਟ ਸੈਕਟਰੀ ਹੈ, ਆਪਣੇ ਡਾਇਰੈਕਟਰ ਸੇ ਟਰਾਂਸਪੋਰਟ ਨੇ, ਉਹ ਜਿਹੜੀਆਂ ਮੰਗਾਂ ਆਪ ਵਿਭਾਗ ਕਰ ਸਕਦਾ, ਉਹ ਤੇ ਇੱਕ ਲੈਟਰ ਜਾਰੀ ਕਰਨੀ ਆ। ਉਹ ਅਜੇ ਤੱਕ ਕੱਲ ਦੀ ਮੀਟਿੰਗ ਜਿਹੜੀ ਰਾਤ ਸੱਤ ਵਜੇ ਸਾਢੇ ਸੱਤ ਦੇ ਕਰੀਬ ਜਿਹੜੀ ਉਹ ਮੀਟਿੰਗ ਖਤਮ ਹੋਈ ਆ, ਅਜੇ ਤੱਕ ਵਿਭਾਗ ਨੂੰ ਕੋਈ ਵੀ ਜਿਹੜਾ ਲੈਟਰ ਜਾਰੀ ਨਹੀਂ ਕੀਤਾ, ਕਿਉਂਕਿ ਅੱਜ ਦੇ ਵਿੱਚ ਤਰੀਕ ਦੇ ਵਿੱਚ ਜਿੰਨੀ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਨੂੰ ਹੋ ਗਿਆ ਸਾਢੇ ਤਿੰਨ ਸਾਲ ਨੂੰ, ਉਹਦੇ ਵਿੱਚ ਇੱਕ ਸੌ ਇਕਵੰਜਾ ਬਵੰਜਾ ਮੀਟਿੰਗਾਂ ਹੋ ਚੁੱਕੀਆਂ। ਉਹ ਇਕਵੰਜਾ ਬਵੰਜਾ ਮੀਟਿੰਗਾਂ ਦੇ ਵਿੱਚ ਖਾਲੀ ਨਾ ਵਿਸ਼ਵਾਸ ਨਹੀਂ ਦਵਾਇਆ, ਉਹਦੇ ਵਿੱਚ ਕੋਈ ਵੀ ਸਾਡਾ ਕੰਮ ਨਹੀਂ ਕੀਤਾ। ਹੁਣ ਅਸੀਂ ਕਹਿੰਦੇ ਆ ਵੀ ਸਾਡਾ ਜਿਹੜਾ ਕੰਮ ਆ ਉਹ ਲਿਖਤੀ ਕਰੋ, ਕੱਲ ਨੂੰ ਕਿਸੇ ਨੂੰ ਕੋਈ ਦੱਸਣ ਵਾਲਾ ਬਣਦਾ। ਹੁਣ ਜੇ ਅੱਜ ਤੱਕ ਜਾਂ ਕੱਲ ਤੱਕ ਲਿਖਤੀ ਕੱਢ ਦਿੰਦੇ ਆ, ਜਿੰਨਾ ਚਿਰ ਸਰਕਾਰ ਕੋਈ ਸਾਨੂੰ ਲਿਖਤੀ ਨਹੀਂ ਦਿੰਦੀ, ਉਹਨਾਂ ਚਿਰ ਸਾਡੀ ਜਿਹੜੀ ਆ ਹੜਤਾਲ ਉਹ ਨਿਰੰਤਰ ਜਾਰੀ ਰਹੂਗੀ।
ਸਰਾਂ ਨੂੰ ਬਹੁਤ
ਵਾਰਾਂ ਨੂੰ ਪਹਿਲੇ ਵੀ ਇਹਨਾਂ ਨੇ ਵਿਸ਼ਵਾਸ ਦਵਾਇਆ, ਯਾਨੀ ਕਿ ਮੂੰਹ ਜ਼ਬਾਨੀ,
ਪਰ ਐਤਕੀ ਅਸੀਂ ਬਿਨਾਂ ਨੋਟੀਫਿਕੇਸ਼ਨ ਤੋਂ ਨਹੀਂ ਉੱਠਣਾ। ਤੇ ਬੰਦੇ ਜਿਹੜੇ ਜਿੰਨੇ ਵੀ ਆ ਸਾਰੇ ਬੰਦੇ
ਇਹਨਾਂ ਦੀ ਇਹੋ ਹੀ
ਕਿ ਅਸੀਂ ਲਿਖਤੀ ਲੈਣਾ, ਸਾਨੂੰ ਲਿਖਤੀ ਦੇ ਦੇਣਗੇ, ਅਸੀਂ ਉਸੇ ਵੇਲੇ ਉੱਠ ਜਾਣਾ।
ਵੇਖੋ ਜੀ, ਪਹਿਲਾਂ ਅਸੀਂ ਕਈ ਵਾਰ ਜਿਹੜੀ ਸਰਕਾਰ ਨਾਲ ਮੀਟਿੰਗਾਂ ਕਰ ਚੁੱਕੇ ਆ। ਉਹ ਹਰ ਵਾਰ ਸਰਕਾਰ ਜਿਹੜੀ ਆ ਸਾਨੂੰ ਵੀ ਇੱਕ ਵਿਸ਼ਵਾਸ ਦੇ ਕੇ ਸਾਡੀਆਂ ਹੜਤਾਲਾਂ ਜਿਹੜੀਆਂ ਚੁਕਾ ਦਿੰਦੇ ਆ। ਅਸੀਂ ਵੀ ਹੜਤਾਲ ਤਾਂ ਚੁੱਕਦੇ ਆ ਵੀ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਅਸੀਂ ਚਾਹੁੰਦੇ ਨਹੀਂ ਆ ਵੀ ਲੋਕਾਂ ਦੀ ਕੋਈ ਖੱਜਲ ਖਰਾਬੀ ਹੋਵੇ, ਜਿਹਦੇ ਵਿੱਚ ਸਿਰਫ ਸਰਕਾਰ ਦਾ ਹੀ ਦੋਸ਼ ਆ। ਜਿਹੜੀਆਂ ਹੜਤਾਲਾਂ ਆ ਉਹ ਸਰਕਾਰ ਕਰਾ ਰਹੀ ਆ। ਉਹ ਕਿਉਂ ਕਰਾ ਰਹੀ ਆ, ਉਹਦਾ ਕਾਰਨ ਕੀ ਆ? ਕਾਰਨ ਇਹ ਆ ਕਿ ਜੋ ਰਾਤ ਉਹਨਾਂ ਨੇ ਸਾਡੇ ਨਾਲ ਮੀਟਿੰਗ ਕੀਤੀ ਆ, ਉਹਨਾਂ ਨੇ ਕਿਹਾ ਸਾਰਾ ਕੁਝ ਜਿਹੜਾ ਵਾ ਉਹ ਜ਼ਬਾਨੀ ਦੱਸਿਆ, ਬੋਲ ਕੇ ਦੱਸਿਆ, ਮੀਡੀਆ ਦੇ ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕੀਤਾ। ਇਕੱਲੇ ਇਕੱਲੇ ਮਤਲਬ ਪੂਰੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਪਤਾ ਲੱਗ ਗਈਆਂ ਵੀ ਜਿਹੜੀ ਹੜਤਾਲ, ਜਿਹੜੀ ਕੱਲ ਮੀਟਿੰਗ ਹੋਈ ਆ, ਉਹਦੇ ਵਿੱਚ ਕੀ ਹੋਇਆ।
ਉਹਦੇ ਵਿੱਚ ਤਿੰਨ ਜਿਹੜੇ ਫੈਸਲੇ ਉੱਤੇ ਸਹਿਮਤੀ ਜਤਾਈ ਆ। ਅਸੀਂ ਕੀ ਚਾਹੁੰਦੇ ਆ? ਅਸੀਂ ਇਹੀ ਚਾਹੁੰਦੇ ਆ ਵੀ ਜਿਹੜੇ ਤਿੰਨ ਸਹਿਮਤੀ ਸਾਡੀ ਤਿੰਨਾਂ ਦੀ ਜਤਾਈ ਗਈ ਆ, ਤਿੰਨਾਂ ਮੰਗਾਂ ਤੇ ਸਹਿਮਤੀ ਜਤਾਈ ਗਈ ਆ, ਉਹ ਸਾਨੂੰ ਲਿਖਤੀ ਦੇ ਦਿਓ। ਪਰ ਸਰਕਾਰ ਜਿਹੜੀ ਆ ਉਹ ਹੜਤਾਲ ਕਰਾਉਣਾ ਚਾਹੁੰਦੀ ਆ, ਉਹ ਜਾਣਬੁੱਝ ਕੇ ਮਹਿਕਮੇ ਦਾ ਜਿਹੜਾ ਨੁਕਸਾਨ ਕਰਾਉਣਾ ਚਾਹੁੰਦੀ ਆ। ਇਸ ਕਰਕੇ ਹੜਤਾਲ ਜਿਹੜੀ ਆ ਉਹ ਚੁੱਕਣ ਨੂੰ ਇੱਕ ਇੱਕ ਪੱਤਰ ਜਾਰੀ ਨਹੀਂ ਕਰ ਰਹੀ। ਅਸੀਂ ਕਹਿ ਰਹੇ ਹਾਂ, ਬਾਰ-ਬਾਰ ਮੀਟਿੰਗਾਂ ਦੇ ਵਿੱਚ ਕਹਿ ਰਹੇ ਹਾਂ ਵੀ ਸਾਨੂੰ ਇੱਕ ਜੋ ਬੋਲਦੇ ਉਹ ਲਿਖਤੀ ਦੇ ਦਿਓ, ਪਰ ਸਰਕਾਰ ਜਿਹੜੀ ਇਹ ਚੀਜ਼ਾਂ ਤੋਂ ਭੱਜਦੀ ਪਈ ਆ।